ਜੈ ਹੋਲਿਕਾ ਮਾਤਾ ਕੀ ਜੈ! ਹੋਲਿਕਾ ਮਾਤਾ ਕੀ ਜੈ! ਹੋਲਿਕਾ ਮਾਤਾ ਕੀ ਜੈ!
ਹਰ ਇਲਾਕੇ ਦੀ ਸਮੱਸਿਆ ਦਾ ਹੱਲ ਕਰਦੇ ਨੇ ਤੇ ਆਪਾਂ ਕਹਿੰਦੇ ਆ ਅੱਜ ਤੋਂ ਇਹ ਹੋਲਿਕਾ ਮਾਤਾ ਤੋਂ ਬੇਨਤੀ ਹੈ ਕਿ ਸਾਡਾ ਸੰਜੀਵ ਕੁਮਾਰ ਜੀ ਐਮਐਲਏ ਬਣੇ ਸਾਡੇ ਇਲਾਕੇ ਤੋਂ।
ਸਾਰੇ ਹੀ ਦੇਸ਼ ਵਾਸੀਆਂ ਨੂੰ ਹੋਲੀ ਪਰਵ ਦੀ ਬਹੁਤ-ਬਹੁਤ ਵਧਾਈ ਹੋਵੇ। ਇਹ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਹਿੰਦੁਸਤਾਨ ਬਸਤੀ ਦੀਆਂ। ਮੈਂ ਹੋਲੀ ਦਾ ਪਰਵ ਜਿਹੜਾ ਹਿੰਦੁਸਤਾਨ ਬਸਤੀ ਵੱਲੋਂ 100 ਸਾਲ ਦੇ ਕਰੀਬ ਹੋ ਗਿਆ, ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇੱਥੇ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ। ਅੱਜ ਦੇ ਦਿਨ ਇੱਥੇ ਜਿਹੜੇ ਭਾਜਪਾ ਨੇਤਾ ਸੰਜੀਵ ਕੁਮਾਰ ਜੀ ਵੀ ਆਪਣੇ ਪਰਿਵਾਰ ਸਮੇਤ ਆਸ਼ੀਰਵਾਦ ਲੈਣ ਆਉਂਦੇ ਆ, ਹਰ ਸਾਲ ਪੂਜਾ ਕਰਦੇ ਆ। ਉਹਨਾਂ ਦਾ ਕਹਿਣਾ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰਵਾਦ, ਜਿਹੜਾ ਮੈਂ ਕਿ ਨਸ਼ੇ ਦਾ ਜਿਹੜਾ ਛੇਵਾਂ ਦਰਿਆ ਵਗ ਰਿਹਾ, ਉਹ ਮੈਂ ਕਿ ਜੜ੍ਹ ਤੋਂ ਜਿਹੜਾ ਹੋਲੀ ਦਾ ਅੱਜ ਦਹਨ ਕੀਤਾ ਜਾਂਦਾ, ਉਹਦੇ ਵਿੱਚ ਅਰਦਾਸ ਕਰਾਂਗੇ ਕਿ ਇਹ ਬਿਲਕੁਲ ਹੀ ਖਤਮ ਹੋ ਜਾਏ। ਦੇਖ ਸਕਦੇ ਹੋ ਤੁਸੀਂ ਆਪਣੇ ਪਰਿਵਾਰ ਸਮੇਤ ਜਿਹੜੇ ਹਿੰਦੁਸਤਾਨ ਬਸਤੀ ਦੇ ਸਾਰੇ ਪਰਿਵਾਰ ਇੱਥੇ ਆਪਣੀ ਜਿਹੜੀ ਪੂਜਾ ਕਰ ਰਹੇ ਆ। ਦਰਸ਼ਕਾਂ ਨੂੰ ਕੋਈ ਵੀਡੀਓ ਸਾਡੀ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਕਰੋ। ਦੇਖ ਸਕਦੇ ਹੋ ਤੁਸੀਂ ਜਿਹੜੇ ਭਾਜਪਾ ਨੇਤਾ ਸੰਜੀਵ ਕੁਮਾਰ ਜੀ ਆ, ਆਪਣੇ ਪਰਿਵਾਰ ਸਮੇਤ ਇੱਥੇ ਪਹੁੰਚੇ ਆ ਆਸ਼ੀਰਵਾਦ ਲੈਣ। ਅੱਜ ਜਿਹੜਾ ਹੋਲੀ ਦਾ ਪਰਵ ਬੜੀ ਧੂਮ-ਧਾਮ ਨਾਲ ਸਾਰੇ ਦੇਸ਼ ਵਿੱਚ ਜਿਹੜਾ ਮਨਾਇਆ ਜਾ ਰਿਹਾ। ਹਿੰਦੁਸਤਾਨ ਬਸਤੀ ਜਿਹੜੀ ਲੋਹਗੜ੍ਹ ਦੇ ਵਿੱਚ ਆ। ਸਰ, ਪਹਿਲੇ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਹੋਲੀ ਦੀਆਂ, ਕੀ ਕਹਿਣਾ ਚਾਹੋਗੇ?
ਮੈਂ ਜੀ ਅੱਜ ਹੋਲੀ ਕਾ ਦਹਨ ਦਾ ਪਰਵ ਹੈ। ਮੈਂ ਪੂਰੇ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਇੱਥੇ ਦੇ ਜਿਨ੍ਹਾਂ ਨੇ ਆਯੋਜਨ ਕੀਤਾ ਹੈ ਹੋਲਿਕਾ ਦਹਨ ਦਾ, ਕਾਫੀ ਸਮੇਂ ਤੋਂ ਹੀ ਬਚਪਨ ਤੋਂ ਦੇਖਦੇ ਆ ਰਹੇ ਹਾਂ ਕਿ ਇੱਥੇ ਹੋਲਿਕਾ ਦਹਨ ਹੋ ਰਿਹਾ ਵਾ ਔਰ ਇੱਥੇ ਜਿਹੜੇ ਜਿਨ੍ਹਾਂ ਦੀ ਅਗਵਾਈ 'ਚ ਸਾਡੇ ਆਪਣੇ ਈਸ਼ਵਰ ਚੰਦ ਜੀ, ਅਸ਼ੋਕ ਕੁਮਾਰ ਜੀ, ਹੋਰ ਇੱਥੇ ਦੇ ਜਿਹੜੇ ਮੋਹਤਬਰ ਵਿਅਕਤੀ ਨੇ, ਉਹ ਸਾਰਾ ਰਲ ਕੇ ਬੜਾ ਹੀ ਮਤਲਬ ਪ੍ਰੇਮ ਭਾਵ, ਸੌਹਾਰਦ ਹੁੰਦਾ, ਲੋਕਾਂ ਨੂੰ ਆਪਸ 'ਚ ਜੋੜਨ ਵਾਲਾ ਤਿਉਹਾਰ ਹੈ। ਕਿਉਂਕਿ ਸਾਡੇ ਸਿਆਣੇ ਕਹਿੰਦੇ ਆ ਕਿ ਵੀ होली के दिन दिन खिल जाते हैं, रंगों में रंग मिल जाते हैं, गिले शिकवे सभी भूल कर दुश्मन भी गले मिल जाते हैं। ਇਹ ਐਸਾ ਤਿਉਹਾਰ ਹੈ ਔਰ ਮੈਂ ਹੋਲਿਕਾ ਮਾਤਾ ਅੱਗੇ, ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਵਾਂ ਕਿ ਪੰਜਾਬ ਦੇ ਵਿੱਚ ਅੱਜ ਜਿਸ ਪ੍ਰਕਾਰ ਨਸ਼ਿਆਂ ਦਾ ਬੋਲਬਾਲਾ ਵਾ, ਗੈਂਗਸਟਰਵਾਦ ਚੱਲ ਰਿਹਾ ਵਾ, ਆਪਣੀ ਕਿਰਪਾ ਕਰੋ ਔਰ ਅੱਜ ਦੇ ਦਿਨ ਇਹ ਨਸ਼ੇ ਦਾ ਜਿਹੜਾ ਇੱਥੇ ਛੇਵਾਂ ਦਰਿਆ ਵਗ ਰਿਹਾ, ਮੈਂ ਕਹਿੰਦਾ ਕਿ ਅੱਜ ਦੀ ਹੋਲਿਕਾ ਦਹਨ, ਨਸ਼ੇ ਦਾ ਵੀ ਇੱਥੇ ਦਹਨ ਹੋ ਜਾਏ। ਇਹੀ ਮੈਂ ਕਾਮਨਾ ਕਰਦਾ ਤਾਂ ਕਿ ਪੰਜਾਬ ਸੁੱਖ ਸਮਰਿੱਧੀ ਪ੍ਰਦਾਨ ਕਰ ਸਕੇ, ਲੋਕੀ ਉੱਥੇ ਅੱਛਾ ਜੀਵਨ ਬਤੀਤ ਕਰ ਸਕਣ। ਇੰਨਾ ਕਹਿੰਦਾ ਹੋਇਆ, ਕੱਲ੍ਹ ਜਿਹੜਾ ਤਿਉਹਾਰ ਹੈ, ਮੈਂ ਲੋਕਾਂ ਨੂੰ ਕਹਾਂਗਾ ਕਿ ਆਪਣੇ ਹੀ ਵਿਅਕਤੀਆਂ ਨਾਲ ਹੋਲੀ ਖੇਡੋ, ਕਿਸੇ ਨਾਲ ਕੋਈ ਉਸ ਤਰ੍ਹਾਂ ਸੁੱਕੇ ਰੰਗਾਂ ਦੀ ਹੋਲੀ ਖੇਡੋ, ਫੁੱਲਾਂ ਦੀ ਹੋਲੀ ਖੇਡੋ, ਜਿਹੜਾ ਕੋਈ ਆਪਣਾ ਖਾਸ ਸਕਾ ਸੰਬੰਧੀ ਉਹਦੇ ਨਾਲ ਹੋਲੀ ਖੇਡੋ ਤਾਂ ਕਿ ਕੋਈ ਪ੍ਰੇਮ ਪਿਆਰ ਵਾਲਾ ਮਾਹੌਲ ਬਣਿਆ ਰਵੇ ਔਰ ਲੋਕਾਂ ਵਿੱਚ ਭਾਈਚਾਰਾ ਰਵੇ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਪਰਵ ਮਨਾ ਰਹੇ ਹੋ?
ਮੇਰੀ ਜੀ ਅੱਜ 44 ਸਾਲ ਦੀ ਏਜ ਹੋ ਗਈ ਹੈ ਔਰ ਜਦੋਂ ਦੀ ਹੋਸ਼ ਸੰਭਾਲੀ ਆ, ਜਦੋਂ ਅਸੀਂ ਹੋਸ਼ ਸੰਭਾਲੀ ਆ, ਹਰ ਸਾਲ ਅਸੀਂ ਇੱਥੇ ਆਉਂਦੇ ਹਾਂ। ਔਰ ਮੈਂ ਹੁਣ ਇੱਕ ਨਇਆ ਘਰ ਲਿੱਤਾ ਮਜੀਠਾ ਰੋਡ, ਪਰ ਮੇਰਾ ਆਪਣਾ ਮਨ ਹੈ, ਕਿਉਂਕਿ ਮੇਰਾ ਬਚਪਨ ਇੱਥੇ ਸਾਰਾ ਨਿਕਲਿਆ ਵਾ, ਤੇ ਪਰਿਵਾਰ ਦੇ ਨਾਲ ਔਰ ਮਾਤਾ ਦੇ ਅੱਗੇ ਇੱਕ ਉਹਨਾਂ ਦਾ ਆਸ਼ੀਰਵਾਦ ਲੈਣ ਆਏ ਆ ਤਿਉਹਾਰ ਵਾਸਤੇ, ਔਰ ਆਪਣੇ ਪਰਿਵਾਰ ਸਮੇਤ ਇੱਥੇ ਆਏ ਆ। ਔਰ ਜਿਹੜੇ ਇੱਥੇ ਦੇ ਲੋਕ ਬਹੁਤ ਪਿਆਰ ਕਰਦੇ ਆ, ਅੱਛੇ ਲੋਕ ਨੇ, ਕਿਉਂਕਿ ਇਹੋ ਜਿਹੇ ਤਿਉਹਾਰ ਆ ਜਿਹੜੇ ਸਾਡੇ ਲੋਕਾਂ ਨੂੰ ਆਪਸ 'ਚ ਜੋੜ ਕੇ ਰੱਖਦੇ ਆ। ਨਹੀਂ ਤੇ ਅੱਜ ਕੱਲ੍ਹ ਜਿਸ ਤਰ੍ਹਾਂ ਲੋਕ ਆਪਣੇ ਆਪਣੇ ਕੰਮਾਂ 'ਚ ਮਸਤ ਹੋ ਗਏ ਆ, ਜ਼ਿਆਦਾਤਰ WhatsApp ਚਲਾ ਰਿਹਾ, ਉਹ ਚਲਾ ਰਹੇ ਆ, ਲੋਕ ਅੱਜ ਕੱਲ੍ਹ ਆਪਣੇ ਤਿਉਹਾਰਾਂ ਨੂੰ ਭੁੱਲ ਰਹੇ ਆ। ਪਰ ਜਿਹੜੇ ਕੁਝ ਲੋਕ ਨੇ ਸਮਾਜ ਦੇ, ਜਿਹੜੇ ਇਹੋ ਜਿਹਾ ਉਪਰਾਲਾ ਕਰਦੇ ਆ, ਮੈਂ ਉਹਨਾਂ ਦੀ ਬਹੁਤ ਬਹੁਤ ਸ਼ਲਾਘਾ ਕਰਦਾ ਵਾਂ ਕਿ ਇਹੀ ਤਿਉਹਾਰ ਨੇ ਜਿਹੜੇ ਪੰਜਾਬ 'ਚ ਸਾਨੂੰ ਏਕਤਾ ਦਾ ਸੂਤਰ ਤੇ ਬੰਨ੍ਹਦੇ ਆ।
ਇਹ ਹਿੰਦੁਸਤਾਨੀ ਬਸਤੀ ਦਾ ਕਮ ਸੇ ਕਮ 100 ਸਾਲ ਦਾ ਪਰੰਪਰਾ ਚੱਲ ਰਹੀ ਹੈ ਹੋਲਿਕਾ ਮਾਤਾ ਦੀ, ਤੇ ਸਾਰੇ ਮਨੋਕਾਮਨਾ ਪੂਰੀ ਹੁੰਦੀ ਹੈ, ਤਾਂ ਹੀ ਤੇ ਲੋਕੀ ਇੱਥੇ ਆਏ ਸਾਲ ਮਨਾਉਂਦੇ ਨੇ।
ਸਰ, ਕਿੰਨੇ ਸਾਲਾਂ ਤੋਂ ਕਰ ਰਹੇ ਹੋ?
ਇਹ ਕਮ ਸੇ ਕਮ 100 ਸਾਲ, ਸਾਡੇ ਵੱਡੇ ਜਿਹੜੇ ਨੇ ਉਹ ਵੀ ਮਨਾਉਂਦੇ ਰਹੇ ਇੱਥੇ।
ਪਤਾ ਲੱਗਾ ਇੱਥੇ ਕੋਈ ਹਾਰ ਵੀ ਬੱਚਿਆਂ ਨੂੰ ਬਣਾਇਆ ਜਾਂਦਾ?
ਇਹ ਹਾਰ ਮਨਾਇਆ ਜਾਂਦਾ ਜੀ, ਜਿਹੜਾ ਬੱਚਿਆਂ ਵਾਸਤੇ ਬਣਾ ਕੇ ਪਹਿਲੇ ਰੱਖਦੇ ਨੇ, ਤੇ ਉਹ ਜਿਹੜੇ ਮਾਂ ਮਾਹੀ ਉਹਨੂੰ ਕਿਰਪਾ ਕਰਦੀ ਹੈ ਬੱਚਿਆਂ ਉੱਤੇ।
ਇਹਨਾਂ ਪਤਾ ਲੱਗਾ ਕਿ ਇੱਥੇ ਤੁਹਾਡੇ ਜਿਹੜੇ ਸੰਜੀਵ ਕੁਮਾਰ ਜੀ ਆ, ਉਹ ਵੀ ਆਪਣੇ ਪਰਿਵਾਰ ਸਮੇਤ?
ਹਾਂ, ਇਹ ਪਰਿਵਾਰ ਉਹ ਵਿਚਾਰੇ ਬਚਪਨਾ ਇੱਥੇ ਗੁਜ਼ਰਿਆ, ਇੱਥੇ ਪੈਦਾ ਹੋਏ ਨੇ, ਇੱਥੇ ਹੀ ਮਤਲਬ ਜਵਾਨ ਵੀ ਹੋਏ ਨੇ ਉਹ ਵੀ ਵਿਚਾਰੇ।
ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਬਚਪਨ ਤੋਂ ਹੀ ਇੱਥੇ ਹੈ ਜੀ, ਹਰ ਸਾਲ ਆਉਂਦੇ ਸੰਜੀਵ ਪ੍ਰਧਾਨ ਜੀ ਸਾਡੇ ਤੇ ਇਲਾਕੇ ਦੇ ਬਹੁਤ, ਹਰ ਇਲਾਕੇ ਦੀ ਸਮੱਸਿਆ ਦਾ ਹੱਲ ਕਰਦੇ ਨੇ। ਤੇ ਆਪਾਂ ਕਹਿੰਦੇ ਆ ਅੱਜ ਤੋਂ ਇਹ ਹੋਲਿਕਾ ਮਾਤਾ ਤੋਂ ਬੇਨਤੀ ਹੈ ਕਿ ਸਾਡਾ ਸੰਜੀਵ ਕੁਮਾਰ ਜੀ ਐਮਐਲਏ ਬਣੇ ਸਾਡੇ ਇਲਾਕੇ ਤੋਂ।